ਠੀਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਮੇਡੀਅਨ ਕਲਾਕਾਰ ਬਾਲ ਮੁਕੰਦ ਸ਼ਰਮਾ ਹੋਰੀ ਅੰਮ੍ਰਿਤਸਰ ਪਹੁੰਚੇ ਨੇ ਜਿੱਥੇ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਸਭਨਾਂ ਦੀ ਭਲੇ ਲਈ ਅਰਦਾਸ ਕੀਤੀ ਹੈ ਇਸੇ ਦੌਰਾਨ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੁਕੰਦ ਸ਼ਰਮਾ ਹੋਰਾਂ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉਹਨਾਂ ਨੂੰ ਪੰਜਾਬ ਖੁਰਾਕ ਵਿਭਾਗ ਦੇ ਚੇਅਰਮੈਨ ਨਿਯੁਕਤ ਕੀਤਾ ਹੈ ਪਰ ਜਦੋਂ ਪੱਤਰਕਾਰਾਂ ਨੇ ਡੀਪੂਆਂ ਦੇ ਵਿੱਚ ਆ ਰਹੀਆਂ ਲੋਕਾਂ ਨੂੰ ਦਿੱਕਤਾਂ ਬਾਰੇ ਸਵਾਲ ਪੁੱਛੇ ਤਾਂ ਜਨਾਬ ਨੇ ਦੇਖੋ ਕਿਵੇਂ ਗੋਲਮੋਲ ਕਰਕੇ ਜਵਾਬ ਦਿੱਤੇ ਨੇ ਦੇਖੋ ਜੀ ਮੈਂ ਬਾਲਮਕੰਦ ਸ਼ਰਮਾ ਤੁਸੀਂ ਲੋਕ ਪਿੰਨ ਲਈ ਪਿਆਰ ਦਿੰਦੇ ਆ ਮੈਨੂੰ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ نوازਿਆ ਪੰਜਾਬ ਰਾਜ ਖਰਾਬ ਕਮਿਸ਼ਨ ਦੇ ਚੇਅਰਮੈਨ ਵਜੋਂ 15 ਮਾਰਚ ਨੂੰ ਮੈਂ ਇਹ ਜੁਆਇਨ ਕੀਤਾ ਤੇ ਦੋ ਤਿੰਨ ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੇ ਮਨ ਚ ਆਇਆ ਕਿ ਸੱਚੇ ਬਾਦਸ਼ਾਹ ਦਾ ਅਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ ਜ਼ਿੰਮੇਵਾਰੀ ਵੱਡੀ ਆ ਸਰਕਾਰ ਦਾ ਮਾਨ ਸਰ ਦਾ ਵਿਸ਼ਵਾਸ ਮੇਰੇ ਚ ਆਇਆ ਤੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਤਨਦੇਹੀ ਨਾਲ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਮੈਂ ਅੱਗੇ ਵਧ ਸਕਾਂ ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ ਉਹਦੇ ਲਈ ਤਾਕਤ ਅਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ ਬਹੁਤ ਸਾਰੀਆਂ ਪਰਮੈਕਵੇ ਦੇਖੇ ਨੇ ਬਹੁਤ ਤਾਂ ਪਾ ਜਿਹੜਾ ਬਾਰਿਸ਼ ਛੱਡ ਨੂੰ ਪਰ ਕੀ ਬਹੁਤ ਉੱਚਾ ਚੁੱਕ ਲਿਤੀ ਹੈ ਕੀ ਕੁਝ ਕਰਨ ਦੀ ਲੋੜ ਹੈ ਜੀ ਵੇਖੋ ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ ਜੀ ਉਸ ਬੱਚੇ ਨੂੰ ਸਹੀ ਖੁਰਾਕ ਮਿਲੇ ਪੋਸ਼ਟਿਕ ਆਹਾਰ ਮਿਲੇ ਜੀ ਸਾਡੀਆਂ ਭੈਣਾ ਮਾਵਾਂ ਜਿਹੜੀਆਂ ਬੱਚੇ ਦੁੱਧ ਚਗਾਉਂਦੀਆਂ ਜਾਂ ਜਿਹੜੀਆਂ ਪਿੰਡੂ ਔਰਤਾਂ ਸ਼ਹਿਰੀ ਔਰਤਾਂ ਉਹਨਾਂ ਨੂੰ ਪੋਸ਼ਟਿਕ ਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ ਪੋਸ਼ਟਿਕਤਾ ਦੇ ਕੇ ਖਾਣਕ ਮਿਲੇ ਕੇਂਦਰ ਸਰਕਾਰ ਪੰਜਾਬ ਸਰਕਾਰ ਇਹੜੇ ਕਰੋੜਾ ਰੁਪਏ ਇਸ ਬਜਟਸ ਕਰਦੇ ਆ ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਤਾ ਕੀਆ ਸਾਡੀ ਡਿਊਟੀ ਕੀਆ ਕਿ ਜੇ ਆਂਗਣਵਾੜੀ ਜੇ ਮਿਡ-ਡੇ ਮੀਲ ਜੇ ਡਿਪੂਆਂ ਚ ਰਾਸ਼ਨ ਦੀ ਕਣਕ ਆਟਾ ਜੀ ਉਹ ਸਾਡੇ ਕੰਜ਼ਿਊਮਰ ਨੂੰ ਖਪਤਕਾਰ ਨੂੰ ਬੈਨੇਫਿਸ਼ੀਰੀ ਨੂੰ ਸਹੀ ਮਾਤਰਾ ਚ ਤੇ ਸਹੀ ਕੁਆਲਿਟੀ ਜਾਵੇ ਤਾਂ ਹੀ ਉਹ ਪੈਸੇ ਦਾ ਮੁੱਲ ਪੈਂਦਾ ਸੋ ਉਹ ਡਿਊਟੀ ਜਿਹੜੀ ਸਰਕਾਰ ਨੇ ਲਈ ਆ ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੀਜੇਸ ਹੈਗੀਆਂ ਜੋ ਵੀ ਕੋਈ ਸ਼ਮਾਲ ਪ੍ਰੈਕਟਿਸ ਹੈਗੀਆਂ ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਨ ਤੇ ਲੋਕਾਂ ਨੂੰ ਸਹੀ ਪਾਸਟਕਾਰ ਮਿਲੇ ਪੰਜਾਬ ਦੇ ਟੈਕਸ ਦਾ ਪੈਸਾ ਕੇਂਦਰ ਵੱਲ ਜਾਂਦਾ ਕੇਂਦਰ ਉਹਦੀਆਂ ਸਹੂਲਤਾਂ ਮਲਾ ਕੇ ਫੂਡ ਦੇ ਰੂਪੂ ਵਿੱਚ ਦਿੰਦੀ ਆ ਕਿੰਨੇ ਕਦੇ ਆਪਾਂ ਕਮੀ ਰਹਿ ਜਾਂਦੀ ਹੈ ਲੈਣ ਲੱਗਿਆ ਦੇਖੋ ਇਹ ਤਾਂ ਸਰਕਾਰ ਦੇ ਪਦਰਤੇ ਮੁੱਦੇ ਆ ਮੈਂ ਉੱਤੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ ਪਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਸ ਤੇ ਅਲੋਕੇਟ ਕਰਦੀ ਆ ਭਾਵੇਂ ਉਹ ਸਮਾਜ ਭਲਾਈ ਮਹਿਕਮੇ ਰਹੀ ਭਾਵੇਂ ਉਹ ਖਰਾਕ ਸਪਲਾਈ ਮਹਿਕਮੇ ਰਹੀ ਭਾਵੇਂ ਉਹ ਐਜੂਕੇਸ਼ਨ ਮਹਿਕਮੇ ਰਹੀ ਜਿਹੜਾ ਆਮ ਖਪਤਕਾਰ ਆ ਚੋ ਦਾ ਹੱਕ ਆ ਉਹਨੂੰ ਹੱਕ ਮਿਲੇ ਹੋ ਸਕਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ ਉੱਥੇ ਕਮਿਸ਼ਨ ਵਿੱਚ ਆ ਤਿਆਰ ਰਵੇ ਤੇ ਮੈਂ ਚਾਹੂੰਗਾ ਕਿ ਲੋਕਾਂ ਤੱਕ ਇਹ ਲਗਭਗ 10 ਸਾਲ ਪੁਰਾਣਾ ਕਮਿਸ਼ਨ ਆ 2013 ਵਿੱਚ ਭਾਰਤ ਸਰਕਾਰ ਨੇ ਫੂਡ ਸਿਕਿਉਰਟੀ ਐਕਟ ਬਣਾਇਆ ਉਸ ਐਕਟ ਦੀ ਸਾਰੀਆਂ ਰਾਜਾਂ ਨੂੰ ਕਿਹਾ ਗਿਆ ਵੀ ਖਰਾਬ ਕਮਿਸ਼ਨ ਸਥਾਪਿਤ ਕਰੋ ਚੇਅਰਮੈਨ ਪੰਜ ਮੈਂਬਰ ਲਾਓ ਉਹ ਮੈਂਬਰ ਸਹਿਬਾਨ ਜਿਹੜੇ ਕੰਮ ਕਰ ਰਹੇ ਆ ਸਕੂਲਾਂ ਜਾ ਕੇ ਪਿੰਡਾਂ ਜਾ ਕੇ ਦੀਪੂਆਂ ਜਾ ਕੇ ਚੈੱਕ ਕਰਦੇ ਆ ਤੇ ਅਸੀਂ ਕੰਸਰਨਡ ਮੈਂਬਰ ਰਹੀ ਕਨਸਰਟ ਐਡੀਸੀ ਡਵੈਲਪਮੈਂਟ ਰਾਈ ਇਹ ਪੂਰਾ ਮਾਨਟਰ ਕਰਦੇ ਆ ਕਿ ਸਹੀ ਲੋਕਾਂ 'ਚੀਜ਼ ਪਹੁੰਚੇ ਜਿਹੜਾ ਕਈ ਵਾਰੀ ਲੰਬਾ ਆ ਜਾਂਦਾ ਕਿ ਰਾਸ਼ਨ ਮਾੜਾ ਮਿਲ ਰਿਹਾ ਉਹ ਕੀ ਕਮੀਆਂ ਰਹਿ ਜਾਂਦੀਆਂ ਦੇਖੋ ਮੈਂ ਤਾਂ ਹਜੇ ਬਿਲਕੁਲ ਕੁਛ ਦਿਨ ਪੁਰਾਣਾ ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮਸ ਕੰਮ ਕਰਦੇ ਆ ਇਹਦੇ ਵਿੱਚ ਕਾਫੀ ਮਿਡਲਮੈਨ ਵੀ ਆ ਜਾਂਦੇ ਆ ਸੋ ਜਿਹੜੇ ਮਿਡਲਮੈਨ ਕੰਮ ਕਰਦੇ ਆ ਹੁਣ ਹਰ ਮਿਡਲਮੈਨ ਦਾ ਇੱਕ ਆਪਣਾ ਕੈਰੇਕਟਰ ਹੁੰਦਾ ਜੀ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ ਜੇ ਕਿਤੇ ਬੰਦਾ ਬਾੜ ਆ ਜਾਂਦਾ ਸਰਕਾਰ ਦਾ ਫਰਜ਼ਵਾਰ ਨੂੰ ਪਹਿਚਾਣ ਕੇ ਉਹਨੂੰ ਜੇ ਗਲਤੀ ਹੋ ਪਨ ਜੀ ਠੀਕ ਕੀਤਾ ਨੂੰ ਸ਼ਾਬਾਸ਼ ਦਵੇ ਕਰਕਰ ਰਾਸ਼ਨ ਪੰਚਾਇਤ ਦੀ ਵੀ ਸਕੀਮ ਆ ਗਈ ਹੈ ਸਰਕਾਰ ਦੀ ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਬਹੁਤ ਨਵੀਂ ਸਕੀਮ ਆ ਜੇ ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ਏਡੀਸੀ ਡਵੈਲਪਮੈਂਟ ਦੇ ਕਮਰੇ ਚ ਡੀਐਫਐਸ ਸਾਹਿਬ ਡੀਐਮ ਮਾਰਕਫੜ ਆਈ ਸੀ ਦੱਸਿਆ ਉਹਨਾਂ ਨੇ ਕਿ 17000 ਦੀਪੂ ਅੰਮ੍ਰਿਤਸਰ ਚ ਹੈਗੇ ਆ ਤੇ ਉਹ 1700 ਦੀਪੂ ਦੇ ਹੈਗੇ ਉਹਦੇ ਵਿੱਚੋਂ ਕੁਝ ਜਿਹੜੇ ਇਹ ਕਰਕਰ ਸਕੀਮ ਰਹੀ ਹਜੇ 60 ਕੇ ਸੈਂਟਰ ਚਾਲੂ ਕੀਤੇ ਆ ਉਹ ਮੈਂ ਦੇਖਣੇ ਚਾਹੂੰਗਾ ਜਾ ਕੇ ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕਮੀ-ਕਮੀਆਂ ਕੀ ਹੈਗੀਆਂ ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ ਕਿ ਜਿਹੜੇ ਡਿੱਪੂ ਹੈਗੇ ਆ ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ ਦੋ-ਤਿੰਨ ਡਿੱਪੂਆਂ ਦੀ ਕੋਈ ਸ਼ਿਕਾਇਤ ਸੀਗੀ ਉਹ ਏਡੀਸੀ ਮੈਡਮ ਨੂੰ ਨੋਟ ਕਰਾਤੀ ਉਹਤੇ ਕਿਹਾ ਵੀ ਐਕਸ਼ਨ ਲੈ ਲਓ ਤਾਂ ਕਿ ਡਿੱਪੂਆਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ ਕਮੇਡੀ ਨਹੀਂ ਆਪਾਂ ਜਿਹੜਾ ਕਣਕਾਂ ਦੇ ਘਰ ਦੇ ਡੀਪੂ ਵਾਲੇ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ ਜਿਹੜੇ ਸ਼ਹਿਰ ਦੇ ਅੰਦਰ ਡੀਪੂ ਹੈ ਲੋਕੀ ਕਣਕ ਲੈ ਆ ਜਾਂਦੇ ਨੇ ਉਹ ਕਹਿੰਦੇ ਹੁਣ ਕਣਕ ਖਤਮ ਹੋ ਗਈ ਆ ਆਪਾਂ ਨਹੀਂ ਦੇਣਾ ਦੇਖੋ ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ ਉਹਦੇ ਵਿੱਚ ਆਪਸ਼ਨ ਦਿੱਤੀ ਆ ਫਰਸਟ ਕਮ ਫਸਟਰ ਜਿਹਨੇ ਆਟੇ ਲੈਣਾ ਵਾ ਉਹ ਨਾਮ ਲਖਾਉਂਦਾ ਆਟੇ ਵਾਲਾ ਜਿਹਦਾ ਆਟਾ ਚੜ੍ਹ ਗਿਆ ਮਸ਼ੀਨ ਤੇ ਉਹਨੂੰ ਕਣਕ ਨਹੀਂ ਮਿਲਣੀ ਸੋ ਇਹ ਤੁਹਾਡਾ ਕਨਫਿਊਜ਼ਨ ਆ ਉਹ ਦੂਰ ਹੋ ਜੂਗਾ ਅੰਦਰ ਕਮੇਡੀ ਨਹੀਂ ਆਪਾਂ ਬਹੁਤ ਕੋਈ ਸਰਕਾਰ ਨੂੰ ਅਸੂਚਿਤ ਕਰਦੇ ਰਹੇ ਆ ਹੁਣ ਮਹਿਕਮਾ ਆ ਗਿਆ ਸੁਚੇਤ ਹੋਣ ਵਾਲਾ ਸੁਚੇਤ ਹੋ ਕੇ ਕੰਮ ਕਰਨ ਵਾਲਾ ਜਿਹੜਾ ਕਮੇਟੀ ਕਰਦਾ ਕਿਸੇ ਦੀਆਂ ਗਲਤੀਆਂ ਲੱਭਦਾ ਉਹ ਆਪਣੇ ਕੰਮ ਦੇ ਵਿੱਚ ਛੱਟ ਗਲਤੀਆਂ ਲੱਭ ਲੰਗੀਆਂ ਕਿੱਡੀ ਕਿਛਤੀਆਂ ਗਲਤੀਆਂ ਨੂੰ ਕਵਰ ਕੀਤਾ ਜਾਏਗਾ ਦੇਖੋ ਕਮੇਡੀ ਨੇ ਸਾਬਤ ਕੀਤਾ ਕਿ ਕਮੇਡੀ ਇੱਕ ਸੀਰੀਅਸ ਬਿਜ਼ਨਸ ਆ ਮੁੱਖ ਮੰਤਰੀ ਸਾਹਿਬ ਇਸ ਮੰਜ਼ਿਲ ਤੇ ਪਹੁੰਚੇ ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ 73 ਜੁੜੇ ਹੁੰਦੇ ਆ ਇਹ ਸਿਸਟਮ ਹੁੰਦੇ ਕਲਾਕਾਰ 73 ਨਾਲ ਜੁੜ ਕੇ ਸੀ ਸੋਚਦੇ ਆ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ ਉਸ ਫੀਡਬੈਕ ਨੂੰ ਟ੍ਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ ਇਫੈਕਟਿਵਨੈਸ ਵਧੂਗੀ ਤੇ ਲੋਕੀ ਵੀ ਇਸ ਗੱਲ ਨੂੰ ਮੰਨਣਗੇ ਕਿ ਸਹੀ ਫੈਸਲਾ ਕੀਤਾ ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ ਦੂਰ ਹੋ ਰਹੀਆਂ ਉਹਦੇ ਨਾਲ ਆਉਣ ਵਾਲੇ ਸਮੇਂ ਤੇ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ਿਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਦਾ ਬੰਦਾ ਸੀਗਾ ਮੈਂ ਮੈਨੂੰ ਮਾਨ ਸਾਹਿਬ ਨੇ ਕਿਹਾ ਕਿ ਨਾ ਕਿ ਵਡੀ ਕਰਕੇ ਨਾ ਕੋਈ ਉਹਦੀ ਜਾਣਕਾਰੀ ਕਰਕੇ ਜਿਹੜਾ ਤੁਸੀਂ ਮਾਰਕਫਿਟ ਲੰਬੀ ਸੇਵਾ ਇਮਾਨਦਰੀਨ ਕੀਤੀ ਆ ਮੈਂ ਉਸ ਕਰ ਕੰਮ ਕਰਨ ਲੱਗਾ ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕਫਿਟ 'ਚ ਮੈਂ 32 ਸਾਲ ਸੇਵਾ ਕੀਤੀ ਆ ਇਹ ਫੂਡ ਸੈਕਟਰ ਦੇ ਰਿਹਾ ਵਾਂ ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਲ ਆ ਮੈਂ ਧੰਨਵਾਦੀ ਉਹਨਾਂ ਦਾ ਵੀ ਸਰਕਾਰ ਦਾ ਵੀ ਆ ਤੇ ਕੋਸ਼ਿਸ਼ ਕਰੂੰਗਾ ਤੰਦਰੀਨ ਕੰਮ ਵੀ ਕਰਕੇ ਦਿਖਾਵਾਂ ਠੀਕ ਹੈ ਥੈਂਕ ਯੂ ਮੋਕੰਦ ਸ਼ਰਮਾ ਹੋਰਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਰੀਬ 1700 ਵਿਪੂ ਹਨ ਜਿਨ੍ਹਾਂ ਦੀ ਅਸੀਂ ਜਾਂਚ ਕਰਾਂਗੇ ਕਿ ਘਰ-ਘਰ ਦੇ ਵਿੱਚ ਸਹੀ ਰਾਸ਼ਨ ਪਹੁੰਚਾਇਆ ਜਾ ਰਿਹਾ ਜਾਂ ਨਹੀਂ ਬਾਰੇ ਤੇ ਦੱਸਣਾ ਬਣਦਾ ਹੈ ਕਿ ਕਈ ਮਹੀਨਿਆਂ ਤੋਂ ਕਈ ਪਿੰਡਾਂ ਦੇ ਲੋਕ ਰਾਸ਼ਨ ਤੋਂ ਵਾਂਝੇ ਰਹੇ ਹਨ ਜੋ ਸਰਕਾਰ ਨੇ ਲਿਫਾਫਿਆਂ ਦੇ ਵਿੱਚ ਰਾਸ਼ਨ ਪਾ ਕੇ ਦਿੱਤਾ ਹੈ ਕਿ ਇਸ ਦੇ ਨਾਲ ਘਰ ਦਾ ਗੁਜ਼ਾਰਾ ਚੱਲ ਸਕਦਾ ਹੈ ਕਿਉਂ ਨਾ ਇਹ ਚਾਹ ਰਾਸ਼ਨ ਛੱਡ ਕੇ ਪੱਕੀ ਨੌਕਰੀ ਦਿੱਤੀ ਜਾਵੇ ਤਾਂ ਕਿ ਸਾਰੇ ਲੋਕ ਆਪਣਾ ਰਾਸ਼ਨ ਆਪ ਖਰੀਦ ਕੇ ਖਾ ਸਕਣ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੀ رائے ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ